ਸੋ ਇਹ ਗੱਲ ਜਿਹੜੀ ਅਕਸਰ ਹੀ ਪ੍ਰਚਾਰੀ ਜਾਂਦੀ ਆ, ਪਹਿਲਾਂ ਮੈਂ ਇਹਦਾ ਖੰਡਨ ਕਰਦਾ ਕਿ ਬਿਲਕੁਲ ਗਲਤ ਪ੍ਰਚਾਰੀ ਜਾ ਰਹੀ, ਇਹੋ ਜਿਹੀ ਕੋਈ ਗੱਲ ਨਹੀਂ। ਦੂਸਰਾ, ਮੈਂ ਮਾਛੀਵਾੜੇ ਸਾਹਿਬ ਉਦਣ ਗੁਰਦੁਆਰਾ ਸਾਹਿਬ ਨਗਰ ਕੀਰਤਨ ਸੀ, ਉਹ ਬੜੀ ਗੱਲ ਚੱਕੀ ਜੀ ਵੀ ਦਸ ਵੀਹ ਘਪਲੇ ਰੋਜ਼ ਹੁੰਦੇ। ਹਾਂ, ਮੈਂ ਠੀਕ ਗੱਲ ਕਹੀ ਉੱਥੇ, ਪਰ ਉਹਦੇ ਪਿੱਛੇ ਕੀ ਕਿਹਾ ਸੀ ਉਹ ਨਹੀਂ ਸੁਣਿਆ ਕਿ ਹੁਣ ਸਾਰੇ ਜਿਹੜੇ ਆ ਇਹਨਾਂ ਦੀ ਪੜਤਾਲ ਜਿਹੜੀ ਆ ਉਹ ਪੁਲਿਸ ਕਰਿਆ ਕਰੂਗੀ। ਕਿਹੜੇ ਘਪਲੇ? ਹੁਣ ਸਵੇਰ ਨੂੰ ਸਬਜ਼ੀ ਲੈਣ ਜਾਂਦੇ ਆ ਮੁਲਾਜ਼ਮ, ਕੋਈ ਵਿੱਚੋਂ ਸੌ ਦੋ ਸੌ ਦੀ ਕੋਈ ਠੱਗੀ ਠੋਰੀ ਕਰਿਆ ਆ ਤੇ ਉਹਨੂੰ ਹੋਰ ਘਪਲਾ, ਉਹਨੂੰ ਕੀ ਕਹੋਗੇ ਤੁਸੀਂ? ਕਿਸੇ ਨੇ ਰਸੀਦ ਨਹੀਂ ਕੋਈ ਕੱਟੀ, ਉਹਨੂੰ ਕੀ ਕਹੋਗੇ ਤੁਸੀਂ? ਮੈਂ ਸਾਰਿਆਂ ਨੂੰ ਸਪਸ਼ਟ ਕਰਨਾ ਚਾਹੁੰਦਾ, ਮੈਂ ਬਿਲਕੁਲ ਆਪਣਾ ਨਹੀਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤੌਰ ਤੇ ਕਹਿਣਾ ਚਾਹੁੰਦਾ ਕਿ ਅਸੀਂ ਕਿਸੇ ਨਾਲ ਢਿੱਲ ਨਹੀਂ ਕਰਦੇ। ਇਹ ਮੁਲਾਜ਼ਮ ਵੀ ਸਾਡੇ ਜਾਣ ਤੇ, ਕਿਉਂਕਿ ਵੱਡਾ ਪ੍ਰਬੰਧ ਬਾਈ ਹਜ਼ਾਰ ਮੁਲਾਜ਼ਮ ਆ ਤੇ ਸਰਕਾਰ ਦੇ ਵਿੱਚ ਨਹੀਂ ਕਈ ਵਾਰੀ ਚੂਲਾਂ ਢਿੱਲੀਆਂ ਹੁੰਦੀਆਂ। ਸੋ ਇਸ ਕਰਕੇ ਇਹ ਮੈਂ ਸਪਸ਼ਟ ਕਰਨਾ ਚਾਹੁੰਦਾ, ਘਪਲੇ ਚਾਹੇ ਸੌ ਦਾ, ਚਾਹੇ ਹਜ਼ਾਰ ਦਾ, ਚਾਹੇ ਲੱਖ ਦਾ, ਤੇ ਉਸ ਗੱਲ ਨੂੰ ਪ੍ਰਚਾਰੀ ਇੰਨਾ ਜਾਣਾ ਜੀ ਵੀ ਪ੍ਰਧਾਨ ਨੇ ਸ਼੍ਰੋਮਣੀ ਕਮੇਟੀ ਨੇ ਆਹ ਗੱਲ ਕਹੀ, ਮੈਂ ਕਹੀ ਆ, ਪਰ ਉਹਦੀ ਪਿਛਲਾ ਹਿੱਸਾ ਨਹੀਂ ਸੀ ਪੂਰਾ ਕਰਨਾ ਪੈਂਦਾ, ਮੰਨ ਲਓ ਸਾਰਿਆਂ ਦੀ ਫਿਰ ਇਹ ਜਿਹੜੀ ਕਾਰਵਾਈ ਪੁਲਿਸ ਕਰਿਆ ਕਰੂਗੀ, ਪਹਿਲਾ ਗੱਲ। ਦੂਸਰੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਸਰਵਿਸ ਰੂਲ ਆ ਉਹਨਾਂ ਦੇ ਵਿੱਚ ਕਿਧਰੇ ਵੀ ਇਹ ਨਹੀਂ ਲਿਖਿਆ ਆ ਵੀ ਇਹ ਪੁਲਿਸ ਨੂੰ ਕੇਸ ਦਿੱਤਾ ਜਾਊਗਾ। ਮੈਂ ਪੰਜਾਬ ਸਰਕਾਰ ਤੇ ਵੀ ਕਈ ਗਿਣਾ ਸਕਦਾ, ਕਿਉਂਕਿ ਕੰਪੇਅਰ ਨਹੀਂ ਕਰਦਾ, ਕਿਉਂਕਿ ਸ਼੍ਰੋਮਣੀ ਕਮੇਟੀ ਵੱਡੀ ਜਥੇਬੰਦੀ ਸਿੱਖ ਕੌਮ ਦੀ ਅਗਵਾਈ ਕਰਦੀ ਆ, ਪਰ ਕੀ ਉਹਨਾਂ ਦੇ ਵਿੱਚ ਫਿਰ ਪਰਚੇ ਦਰਜ ਹੁੰਦੇ ਜਿਹੜੇ ਕੋਈ ਘਪਲੇ ਹੁੰਦੇ ਬੜੇ ਵੱਡੇ? ਤਾਂ ਮੈਂ ਮਹਿਕਮੇ ਦੇ ਨਾਂ ਨਹੀਂ ਲੈਣੇ ਚਾਹੁੰਦਾ। ਇਸ ਕਰਕੇ ਸਾਰਿਆਂ ਨੂੰ ਸਪਸ਼ਟ ਕਰਨਾ ਚਾਹੁੰਦਾ ਕਿ ਜਿੱਥੇ ਵੱਡੇ ਪ੍ਰਬੰਧ ਹੋਣ, ਕੋਈ ਨਾ ਕੋਈ ਕਿਤੇ ਨਾ ਕਿਤੇ ਕੋਈ ਸ਼ਿਕਾਇਤ ਮਿਲ ਜਾਂਦੀ ਆ, ਜਾਂ ਕਿਤੇ ਨਾ ਕਿਤੇ ਸਾਡਾ ਫਲਾਇੰਗ ਸਕਾਡ ਜਾਂ ਸਾਡੇ ਹੋਰ ਅਧਿਕਾਰੀ ਜਿਹੜੇ ਉਹਨੂੰ ਦੇਖਦੇ ਆ ਤੇ ਉਹਦੇ ਉੱਤੇ ਫਿਰ ਕਾਰਵਾਈ ਵੀ ਅਸੀਂ ਕਰਦੇ ਆ। ਤੇ ਕਾਰਵਾਈ ਤੁਹਾਡੇ ਸਾਹਮਣੇ ਆ ਕਿ ਸੋਲਾਂ ਦੇ ਸੋਲਾਂ ਅਧਿਕਾਰੀ ਉਹ ਸਾਰੇ ਦੇ ਸਾਰੇ ਸਰਵਿਸ ਤੋਂ ਵਿਹਲੇ ਕੀਤੇ ਗਏ। ਦੂਸਰਾ ਇੱਕ ਵੱਡਾ ਸਵਾਲ ਕਈ ਵਾਰੀ ਕਰਦੇ ਮੇਰੇ ਤੇ ਕਿ ਇਹ ਜੀ ਸ਼੍ਰੋਮਣੀ ਅਕਾਲੀ ਦਲ ਦਾ ਬੁਲਾਰਾ ਬਣ ਕੇ ਬੋਲਦਾ। ਮੈਂ ਸਾਰਿਆਂ ਨੂੰ ਸਪਸ਼ਟ ਕਰਨਾ ਚਾਹੁੰਦਾ, ਪਹਿਲਾਂ ਵੀ ਕਰਦਾ ਰਿਹਾ ਕਿ ਮੈਂ ਠੀਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਆ, ਪਰ ਮੇਰੀ ਜਿਹੜੀ ਜਥੇਬੰਦੀ ਆ ਉਹ ਸ਼੍ਰੋਮਣੀ ਅਕਾਲੀ ਦਲ ਆ। ਜੇ ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਰਿਪਰੈਜ਼ੈਂਟ ਨਹੀਂ ਕਰਨਾ, ਫਿਰ ਮੈਂ ਕਿਹੜੀ ਪਾਰਟੀ ਨੂੰ ਕਰਨਾ? ਦੂਸਰਿਆਂ ਨੂੰ ਕਰੂੰਗਾ ਕਿਸੇ ਨੂੰ? ਕਿਉਂਕਿ ਜਿਸਲੇ ਸਾਡਾ ਸਿਸਟਮ ਆ, ਜਿਸ ਵੇਲੇ ਚੋਣ ਆਉਂਦੀ ਆ ਉਸ ਵੇਲੇ ਸਿੰਬਲ ਸਾਰੇ ਇਲੈਕਸ਼ਨ ਕਮਿਸ਼ਨ, ਕਿਉਂਕਿ ਰਜਿਸਟਰਡ ਕੋਈ ਪਾਰਟੀ ਵੀ ਹੋ ਸਕਦੀ ਇਹਦੇ ਤੇ, ਉਹ ਇਲੈਕਸ਼ਨ ਕਮਿਸ਼ਨ ਵਾਲੇ ਉਹ ਨਹੀਂ ਆਪਣੇ ਲਾਗੂ ਹੁੰਦੇ, ਇਹ ਕੋਈ ਵੀ ਰਜਿਸਟਰਡ ਪਾਰਟੀ ਕਰਾ ਕੇ ਕੋਈ ਵੀ ਚੋਣ ਨਿਸ਼ਾਨ ਲੈ ਸਕਦਾ।
ਸ਼੍ਰੋਮਣੀ ਅਕਾਲੀ ਦਲ ਦਾ ਚਲਾ ਜਿਹੜਾ ਚੋਣ ਨਿਸ਼ਾਨ ਆ ਉਹ ਹੈਗਾ ਤੱਕੜੀ, ਤੇ ਜਿਹੜਾ ਸਾਡਾ ਇਹਦੇ 'ਚ ਹੁੰਦਾ ਆਮ ਕਰਕੇ ਟਰੈਕਟਰ ਹੁੰਦਾ। ਹੋਰਨਾਂ ਵੀ ਪਾਰਟੀਆਂ ਜਿਹੜੀਆਂ ਲੜਦੀਆਂ, ਇਸ ਕਰਕੇ ਉਹ ਸਾਰਿਆਂ ਦਾ ਆਪਣਾ ਆਪਣਾ ਪੈਰੋਗੇਟਿਵ ਹੁੰਦਾ, ਕਿਉਂਕਿ ਜਿਹੜੀ ਮਾਂ ਜਥੇਬੰਦੀ ਹੁੰਦੀ ਆ ਉੱਥੋਂ ਸਾਰਿਆਂ ਨੇ ਸੇਧ ਲੈਣੀ ਹੁੰਦੀ ਆ। ਸੋ ਮੈਂ ਇਹ ਵੀ ਕਲੀਅਰ ਕਰਨਾ ਚਾਹੁੰਦਾ, ਇਹ ਰੋਜ਼ ਸਵਾਲ ਉੱਠਦੇ ਆ ਤੇ ਮੈਨੂੰ ਮਾਣ ਆ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਸਿਪਾਹੀ ਵੀ ਹਾਂ, ਮੈਨੂੰ ਇਸ ਗੱਲ ਤੇ ਵੀ ਵੱਡਾ ਮਾਣ ਆ। ਤੇ ਇਹ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਤੇ ਪੰਜਾਬ ਦੇ ਸਾਡੇ ਮਹਾਨ ਨੇਤਾ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੋਏ ਵੱਡੇ ਸੁਮੇਲ ਨਾਲ ਚੱਲਦੇ ਸੀ। ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੀ, ਇੱਕ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੀ। ਤੇ ਅੱਜ ਆਪਾਂ ਇਹਨੂੰ ਫਿਰ ਬਾਈਫਰਕੇਸ਼ਨ ਕਰਦੇ ਹਾਂ ਵੀ ਵੱਖੋ ਵੱਖਰੇ ਹੋ ਗਏ। ਇਸ ਕਰਕੇ ਮੈਂ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਮੈਂ ਉਸ ਜਥੇਬੰਦੀ ਨੂੰ ਰਿਪਰੈਜ਼ੈਂਟ ਕਰਦਾ ਜਿਹਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਆ। ਸੋ ਰਹੀ ਗੱਲ ਜਿਹੜਾ ਅੱਜ ਤੁਹਾਨੂੰ ਕਸ਼ਟ ਦਿੱਤਾ, ਇਹ ਥੋੜੀ ਸ਼ਾਇਦ ਪ੍ਰੈਸ ਕਾਨਫਰੰਸ ਲੰਬੀ ਹੋ ਜਾਏ, ਪਰ ਆ ਜਿਹੜੇ ਆ ਮਤੇ ਜਿਹੜੇ ਰੋਜ਼ ਰਿਪੀਟ ਹੁੰਦੇ ਆ ਟੈਲੀਵਿਜ਼ਨਾਂ ਦੇ ਉੱਤੇ ਬੋਲ ਕੇ ਵੀ ਤੇ ਸਾਰੇ ਪੱਖਾਂ ਤੋਂ ਵੀ, ਇਹ ਠੀਕ ਆ। ਜਿਹੜਾ ਮਤਾ ਸਤਾਈ ਅੱਠ ਵੀਹ ਸੌ ਵੀਹ ਦਾ ਮਤਾ ਨੰਬਰ ਚਾਰ ਸੌ ਛਿਆਹਠ, ਇਹਦੇ ਵਿੱਚ ਸਾਰੇ ਜਿੰਨੇ ਵੀ ਅਧਿਕਾਰੀ ਆ ਉਹਨਾਂ ਨੂੰ ਵੱਖ-ਵੱਖ ਤੌਰ ਤੇ ਸਾਰੀ ਉਹਨਾਂ ਤੇ ਕਾਰਵਾਈ ਕੀਤੀ ਆ। ਤੇ ਨਾਲ ਇੱਕ ਅਖੀਰ ਤੇ ਜਿਹੜਾ ਕਹਿ ਰਹੇ ਵੀ ਜੀ ਇਹ ਦਿੱਤੇ ਅਧਿਕਾਰ ਨੇ ਇਹਦੇ ਵਿੱਚ ਕੀਤਾ ਕਾਨੂੰਨੀ ਕਾਰਵਾਈ ਕਰਾਉਣ ਸੰਬੰਧੀ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਹੇਠ ਸਬ ਕਮੇਟੀ ਗਠਿਤ ਕਰਨ ਦਾ ਅਧਿਕਾਰ ਪ੍ਰਧਾਨ ਨੂੰ ਦਿੱਤਾ। ਤੇ ਜੇ ਸਾਡੇ ਮਤੇ ਬਾਅਦ ਚ ਉਹਨਾਂ ਦੀਆਂ ਅਮੈਂਡਮੈਂਟਾਂ ਹੋ ਗਈਆਂ, ਸੋਧਾਂ ਹੋ ਗਈਆਂ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਨੇ ਕੀਤੀਆਂ ਨਾ ਸੋਧਾਂ। ਸਾਰਿਆਂ ਨੇ, ਬਹੁਤ ਵੱਡੇ ਵੱਡੇ ਵਿਦਵਾਨਾਂ ਨੇ ਕਿਹਾ ਸੀ ਕਿ ਤੁਸੀਂ ਆਪ ਇੱਕ ਪਾਸੇ ਬਲੂ ਸਟਾਰ ਨੂੰ, ਫੌਜ ਨੂੰ ਖੰਡਨ ਕਰਦੇ ਆ ਤੇ ਦੂਏ ਪਾਸੇ ਹੁਣ ਤੁਹਾਡੀਆਂ ਪੜਤਾਲਾਂ ਆ ਕੇ ਪੁਲਿਸ ਕਰੂਗੀ, ਜਦ ਕਿ ਐਕਟ 'ਚ ਕਿਤੇ ਪ੍ਰੋਵੀਜ਼ਨ ਵੀ ਨਹੀਂਗਾ, ਸਰਵਿਸ ਰੂਲ 'ਚ ਕਿਤੇ ਪ੍ਰੋਵੀਜ਼ਨ ਨਹੀਂਗਾ। ਤੇ ਫਿਰ ਇਹਦੇ ਵਿੱਚ ਸੋਧ ਹੋ ਗਈ ਸੀ। ਉਹ ਸੋਧ ਜਿਹੜੀ ਆ ਉਹ ਸੋਧ ਹੋਈ ਸੀ ਮਤਾ ਨੰਬਰ ਪੰਜ ਨੌ ਵੀਹ ਸੌ ਵੀਹ, ਮਤਾ ਨੰਬਰ ਚਾਰ ਸੌ ਪਚਾਨਵੇਂ ਤਰਿਆਨਵੇਂ। ਤੇ ਜੇ ਸੋਧ ਹੋ ਗਈ ਆ ਤੇ ਕੋਈ ਗੁਨਾਹ ਹੋ ਗਿਆ ਫਿਰ ਇਸ ਗੱਲ ਨੂੰ ਬਾਰ-ਬਾਰ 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 ਰਿਪੀਟ ਕੀਤਾ ਜਾਂਦੇ ਤੇ ਪ੍ਰਬੰਧ ਦਾ ਸਿਸਟਮ ਅੰਦਰਲਾ ਜਿਹੜਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦੇਖਣਾ। ਫਿਰ ਹੋਇਆ ਕੀ, ਇਹਦੇ ਵਿੱਚੋਂ ਬਹੁਤ ਸਾਰੇ ਜਿਹੜੇ ਅਸੀਂ ਚਾਰ ਪੰਜ ਵਿਹਲੇ ਕੀਤੇ ਸੀ, ਜਿਨ੍ਹਾਂ ਨੂੰ ਸਰਵਿਸ ਤੋਂ ਡਿਸਮਿਸ ਕੀਤਾ ਸੀ, ਉਹ ਹਾਈ ਕੋਰਟ ਜਾ ਵੜੇ। ਆਨਰੇਬਲ ਹਾਈ ਕੋਰਟ ਨੇ ਮੈਂ ਸਪਸ਼ਟ ਕਰ ਦਿਆਂ, ਕਈ ਵਾਰ ਇਹ ਵੀ ਸਵਾਲ ਚੱਕਦੇ ਆ, ਜਿਹੜਾ ਸਾਡਾ ਇੱਥੇ ਦਾ ਕੋਈ ਫੈਸਲਾ ਹੁੰਦਾ ਉਹਨੂੰ ਪੀੜਤ ਦੇ ਤੌਰ ਤੇ ਬੰਦਾ ਹਾਈ ਕੋਰਟ ਜਾਂਦਾ। ਬਹੁਤ ਸਾਰੇ ਕੇਸਾਂ 'ਚ ਹਾਈ ਕੋਰਟ ਦੀ ਡਾਇਰੈਕਸ਼ਨ ਆਉਂਦੀ ਆ ਕਿ in due course of law service rule ਮੁਤਾਬਕ ਇਹਦਾ ਫੈਸਲਾ ਕਰੋ ਤੇ ਸਪੀਕਿੰਗ ਆਰਡਰ ਪਾਸ ਕਰੋ। ਹੁਣ ਇਹਨਾਂ ਦੇ ਵਿੱਚ ਕੀ ਹੋਇਆ, ਚਾਰ ਸਿੱਧੇ ਡਿਸਮਿਸ ਕੀਤੇ। ਇਹਨਾਂ ਦੇ ਵਿੱਚ ਇੱਕ ਹੈਗਾ ਸਰਦਾਰ ਗੁਰਬਚਨ ਸਿੰਘ, ਸਾਬਕਾ ਮੀਤ ਸਕੱਤਰ, ਇਹ ਹੋਇਆ ਬਹਾਲ ਵੀਹ ਤਿੰਨ ਬਾਈ ਨੂੰ, ਹਾਈ ਕੋਰਟ ਦਾ ਆਰਡਰ ਆਇਆ। ਅਸੀਂ ਕੋਈ ਢਿੱਲ ਨਹੀਂ ਕੀਤੀ। ਬਾਈ ਜ਼ਿਲ੍ਹੇ ਆਰਡਰ ਸਾਡੇ ਕੋਲ ਪਹੁੰਚ ਗਿਆ, ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ ਕਿ ਇਹਨੂੰ ਜੁਆਇਨ ਕਰਾਓ। ਅਸੀਂ ਜੁਆਇਨ ਕਰਾ ਕੇ ਉਸੇ ਵੇਲੇ ਇਹਨੂੰ ਮੁਅੱਤਲ ਕੀਤਾ ਦੁਬਾਰਾ, ਤੇ ਅਸੀਂ ਕਿਹਾ ਵੀ ਅਸੀਂ ਇਹਨੂੰ ਚਾਰਜ ਸ਼ੀਟ ਦਿਆਂਗੇ। ਇਹਦੀ ਜਿਹੜੀ ਤਸੱਬਰ ਕੀਤੀ ਮੁਅੱਤਲ ਦੀ ਡੇਟ ਸਤਾਈ ਅੱਠ ਵੀਹ ਸੌ ਵੀਹ ਕੀਤੀ, ਜਦੋਂ ਤੋਂ ਪਹਿਲਾ ਮਤਾ ਸੀ। ਇਸੇ ਤਰ੍ਹਾਂ ਜਿਹੜਾ ਦਲਵੀਰ ਸਿੰਘ ਹੈਲਪਰ ਸੀ, ਇਹ ਵੀ ਹਾਈ ਕੋਰਟ ਦਾ ਆਰਡਰ ਸੀ ਕਿ ਇਹਨੂੰ ਦੁਬਾਰਾ ਜੁਆਇਨ ਕਰਾਓ, ਤੇ ਇਹਨੂੰ ਵੀ ਸਤਾਈ ਅੱਠ ਵੀਹ ਤੋਂ ਮੁੜ ਕੇ ਆਪਣੇ ਸਰਵਿਸ ਬਹਾਲ ਕਰਕੇ ਮੁੜ ਸਤਾਈ ਅੱਠ ਵੀਹ ਤੋਂ ਮੁਅੱਤਲ ਕੀਤਾ ਗਿਆ। ਇਹਦੇ ਨਾਲ ਫਿਰ ਜੁਝਾਰ ਸਿੰਘ ਸੀ। ਇਹ ਮੈਂ ਤਾਂ ਤੁਹਾਨੂੰ ਕੋਟ ਕਰ ਰਿਹਾ ਕਿ ਸਾਰੇ ਹਾਈ ਕੋਰਟ ਤੋਂ ਸਾਨੂੰ ਡਾਇਰੈਕਸ਼ਨ ਆਈ ਸੀ ਕਿ ਪ੍ਰੋਪਰ ਪ੍ਰੋਸੀਜਰ ਇਹਦੇ ਅਪਲਾਈ ਕਰੋ, ਸਰਵਿਸ ਰੂਲਸ ਤਹਿਤ ਇਹਨਾਂ ਨੂੰ ਸ਼ੋਅ ਕਾਜ਼ ਨੋਟਿਸ ਦਿਓ, ਇਹਨਾਂ ਦਾ ਰਿਪਲਾਈ ਲਓ, ਇਹਨਾਂ ਨੂੰ ਓਪਰਚੁਨਿਟੀ ਟੂ ਬੀ ਹਰਡ ਕਰੋ, ਮੌਕਾ ਦਿੱਤਾ ਜਾਵੇ। ਕਿਉਂਕਿ ਸਾਡੀਆਂ ਜਿੰਨੀਆਂ ਪੜਤਾਲਾਂ ਹੁੰਦੀਆਂ ਉਹਦੇ ਵਿੱਚ ਬਕਾਇਦਾ ਮੁਅੱਤਲ ਤੋਂ ਬਾਅਦ ਚਾਰਜ ਸ਼ੀਟ ਕੀਤਾ ਜਾਂਦਾ, ਉਹਦਾ ਫਿਰ ਰਿਪਲਾਈ ਆਉਂਦਾ, ਫਿਰ ਉਹਦੀ ਐਵੀਡੈਂਸ ਹੁੰਦੀ ਆ ਸਾਡੀ ਸਬ ਕਮੇਟੀ ਉਹ ਸਾਰਾ ਸੁਣ ਕੇ ਫਿਰ ਜਿਹੜਾ ਪੀੜਤ ਹੁੰਦਾ ਉਹਨੂੰ ਕ੍ਰਾਸ ਐਗਜ਼ਾਮੀਨੇਸ਼ਨ ਦਾ ਵੀ ਅਸੀਂ ਰਾਈਟ ਦਿੰਦੇ ਹਾਂ। ਉਹ in due course of law and ਜੋ ਕੋਰਟਾਂ ਦੇ ਪ੍ਰੋਸੀਜਰ ਮੁਤਾਬਕ ਉਹ ਜਿਹੜੇ ਆ ਉਹਨਾਂ ਨੂੰ ਚਾਹੇ ਬਹਾਲ ਕੀਤਾ ਜਾਂਦਾ, ਚਾਹੇ ਉਹਨਾਂ ਨੂੰ ਸਰਵਿਸ ਤੋਂ ਵਿਹਲੇ ਕੀਤੇ ਜਾਂਦੇ, ਚਾਹੇ ਉਹਨਾਂ ਨੂੰ ਜੁਰਮਾਨਾ ਕੀਤਾ ਜਾਂਦਾ। ਚੌਥਾ ਸੀਗਾ ਸਰਦਾਰ ਦਲਵੀਰ ਸਿੰਘ ਸਾਬਕਾ ਹੈਲਪਰ। ਸੋ ਇਹਨਾਂ ਨੂੰ ਅਸੀਂ ਮੁੜ ਉਸੇ ਡੇਟ ਤੋਂ, ਜਿਸ ਡੇਟ ਦਾ ਸਤਾਈ ਅੱਠ ਦਾ ਮਤਾ ਸੀ ਵੀਹ ਸੌ ਵੀਹ ਦਾ, ਜੁਆਇਨ ਕਰਾਉਣ ਤੋਂ ਬਾਅਦ ਅਸੀਂ ਕਿਹਾ ਜੀ ਵੀ ਅਸੀਂ ਇਹਨਾਂ ਨੂੰ ਡਿਊ ਕੋਰਸ ਆਫ ਲਾ ਮੌਕਾ ਦਿਆਂਗੇ, ਮੌਕਾ ਦਿੱਤਾ। ਸਾਰੇ ਦੇ ਸਾਰੇ ਫਿਰ ਅਸੀਂ ਜਿਹੜੇ ਸੀਗੇ ਇਹ ਵਿਹਲੇ ਕੀਤੇ, ਜਿਹੜੇ ਤਕਰੀਬਨ ਸਾਰੇ ਜਿੰਨੇ ਵੀ ਸੀ, ਇਹ ਸਾਰੇ ਫਿਰ ਦੁਬਾਰਾ ਹਾਈ ਕੋਰਟ 'ਚ ਗਏ। ਹਾਈ ਕੋਰਟ ਦੇ ਵਿੱਚ ਇਹ ਆ ਮੇਰੇ ਕੋਲ ਫੈਸਲਾ ਪਿਆ, ਇਹ ਬਾਰਾਂ ਜਣੇ ਸੀ। ਬਾਰਾਂ ਜਣਿਆਂ ਦੇ ਵਿੱਚ ਕਮਲਜੀਤ ਸੋਹਣ ਸਿੰਘ, ਕਿਉਂਕਿ ਸਰਦਾਰ ਹਰਚਰਨ ਸਿੰਘ ਦੀ ਡੈਥ ਹੋ ਗਈ, ਸਰਦਾਰ ਨਿਸ਼ਾਨ ਸਿੰਘ ਦੀ ਡੈਥ ਹੋ ਗਈ, ਰੂਪ ਸਿੰਘ ਹੁਣੀ ਬਾਹਰ ਚਲ ਗਏ ਸੀ, ਤੇ ਇਤਿਹਾਸਕ ਸੋਹਣ ਸਿੰਘ, ਸੁਖਦੇਵ ਸਿੰਘ, ਗੁਰਬਚਨ ਸਿੰਘ, ਉਹਦੇ ਨਾਲ ਬਾਜ ਸਿੰਘ, ਗੁਰਮੁਖ ਸਿੰਘ, ਸਤਿੰਦਰ ਸਿੰਘ, ਪਰਮਦੀਪ, ਜਗਤਾਰ ਸਿੰਘ, ਜੁਝਾਰ ਸਿੰਘ, ਦਲਵੀਰ ਸਿੰਘ, ਮਨਜੀਤ ਸਿੰਘ, ਇਹ ਫੈਸਲਾ ਆਇਆ ਸਤਾਰਾਂ ਬਾਰਾਂ ਤਰੀਕ ਨੂੰ, ਆਨਰੇਬਲ ਹਾਈ ਕੋਰਟ ਦਾ ਫੈਸਲਾ ਆ ਇਹ। ਇਹਦੇ ਵਿੱਚ ਹਾਈ ਕੋਰਟ ਨੇ ਕਿਹਾ ਕੀ ਆ, ਇਹ ਵੀ ਇੱਕ ਨੋਟ ਕਰਨ ਵਾਲਾ, ਕਿਉਂਕਿ ਰੋਜ਼ ਕਹਿੰਦੇ ਆ ਜੀ ਵੀ ਇਹਨਾਂ ਨੇ ਸ਼ਾਇਦ ਉਹਨਾਂ ਦੀ ਇਮਦਾਦ ਕਰਦੇ, ਜੇ ਇਮਦਾਦ ਕਰਦੇ ਤਾਂ ਹਾਈ ਕੋਰਟ ਮੋਹਰ ਲਾਉਂਦੀ ਇਹਦੇ ਉੱਤੇ। ਆਹ ਹੈਗਾ ਸਤਾਰਾਂ ਬਾਰਾਂ ਦਾ ਫੈਸਲਾ, ਮੈਂ ਇਹਦੀ ਆਖਰੀ ਜਿਹੜਾ ਪੈਰਾ ਪੜ੍ਹ ਕੇ ਤੁਹਾਨੂੰ ਸੁਣਾ ਦਿੰਦਾ। The suspension termination of the respective petitioners cannot be set aside, specifically mention here, for want of strict compliance with the service rules when neither any prejudice has been caused to the delinquent employees nor have principle of natural justice been violated. ਕੋਈ ਕਹਿੰਦੇ ਨੈਚੁਰਲ ਜਸਟਿਸ ਦੀ ਵਾਇਲੈਂਸ ਨਹੀਂ ਹੋਈ ਤੇ ਇਹ ਜਿਹੜਾ ਐਜ ਪਰ ਸਰਵਿਸ ਰੂਲ ਸਾਰੀ ਕਾਰਵਾਈ ਹੋਈ ਆ। In view of the discussion above, all the above mentioned petitioners are dismissed. ਨਾਲ ਸਪੈਸੀਫਿਕਲੀ ਕੀ ਕੀਤਾ? Pending miscellaneous applications, if any, shall also stand disposed of. High court ਦੇ ਇਹ ਆਰਡਰ ਸਤਾਰਾਂ ਬਾਰਾਂ ਦਾ ਕਿ ਜੇ ਕੋਈ ਹੋਰ ਵੀ ਐਪਲੀਕੇਸ਼ਨ ਪੈਂਡਿੰਗ ਆ, ਉਹ ਵੀ ਸਾਰੀ ਦੀ ਸਾਰੀ ਜਿਹੜੀ ਆ ਉਹ ਖਤਮ ਸਮਝੀ ਜਾਵੇ ਔਰ ਐਸਜੀਪੀਸੀ ਦੇ ਫੈਸਲੇ ਨੂੰ, ਜਿਹੜੇ EMPLOYEE ਅਸੀਂ ਡਿਸਮਿਸ ਕੀਤੇ ਸਾਰੇ ਜਿਹੜੇ, ਉਹਨਾਂ ਦੇ ਫੈਸਲੇ ਨੂੰ ਹਾਈ ਕੋਰਟ ਨੇ ਸਤਾਰਾਂ ਬਾਰਾਂ ਨੂੰ ਆ ਹਾਈ ਮੇਰੇ ਕੋਲ ਕਾਪੀ ਪਈ ਆ। ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ, ਮੈਂ ਹਿੱਕ ਡਾਹ ਕੇ ਚੌੜੀ ਹਿੱਕ ਕਰਕੇ ਕਹਿੰਦਾ ਮੈਂ ਅਕਾਲੀ ਦਲ ਦਾ ਨੁਮਾਇੰਦਾ ਹਾਂ, ਮੈਨੂੰ ਕੋਈ ਵਿਵਾਦ ਨਹੀਂ, ਮੈਨੂੰ ਜਿੰਨਾ ਮਰਜ਼ੀ ਭੰਡੀ ਜਾਓ, ਪਰ ਯਾਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਤੌਰ ਤੇ ਤੁਸੀਂ ਮੈਨੂੰ ਵੱਧ ਜਾਣਦੇ, ਰੋਜ਼ ਆਉਂਦੇ ਹੀ ਆ, ਪੰਜ ਛੇ ਸਾਲ ਤਾਂ ਹੋ ਗਿਆ ਮੈਨੂੰ। ਉੱਨੀ ਚ ਜਨਰਲ ਸਕੱਤਰ ਸੀ, ਮੁੱਖ ਸਕੱਤਰ ਆ, ਸਾਰੇ ਤੁਸੀਂ ਜਾਣਦੇ ਹੀ ਆ ਮੇਰੇ ਨੂੰ। ਤੇ ਲੋਕਾਂ ਦੀਆਂ ਗੱਲਾਂ ਇੱਕ ਮਿੰਟ ਹੀ ਨਿਕਲ ਜਾਂਦੀਆਂ ਬਾਹਰ। ਯਤਨ ਕੀਤਾ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਅਰਦਾਸ ਕਰਕੇ, ਸਤਿਗੁਰਾ ਇਹ ਜ਼ਹਿਰ ਨਾ ਕਿਤੇ ਚਲ ਜਾਏ ਅੰਦਰ, ਤੇ ਗੁਰੂ ਸਾਹਿਬ ਕਿਰਪਾ ਕਰਨ, ਆਪਣੀ ਬਖਸ਼ਿਸ਼ ਕਰਨ ਤੇ ਸਾਰੇ ਕਾਰਜ ਜਿਹੜੇ ਆ ਉਹ ਸਤਿਗੁਰੂ ਜੀ ਆਪ ਕਰਵਾਉਂਦੇ, ਮਨੁੱਖ ਦਾ ਨਹੀਂ ਕੋਈ ਵੀ ਇਹਦੇ ਚਤਰਾਈ ਹੁੰਦੀ। ਜੇ ਮੁਖ ਦੀ ਚਤਰਾਈ ਹੋਵੇ ਮਨੁੱਖ ਦੀ ਤਾਂ ਗੇਟ 'ਚ ਜਾਂਦਾ, ਮੁੱਕਰ ਜਾਂਦਾ। ਸੋ ਮੇਰਾ ਕਹਿਣ ਤੋਂ ਭਾਵ ਕਿ ਆਹ ਸਾਰਾ ਕੁਝ black and white part of record ਆ। ਤੇ ਹੁਣ ਤੁਸੀਂ ਅੱਜ ਇੱਕ ਐਕਸਕਿਊਜ਼ ਲਾ ਕੇ ਵੀ ਹਾਈ ਕੋਰਟ ਨੇ ਡਾਇਰੈਕਸ਼ਨ ਦਿੱਤੀ ਆ। ਮੈਂ ਹੁਣ ਇੱਕ ਹੋਰ ਗੱਲ ਤੇ ਆ ਜਾਵਾਂ। ਕਦੇ ਇਦਾਂ ਹੋਈ ਆ, ਆਪਾਂ ਧਰਨੇ ਲੱਗਦੇ ਆ, ਕਿੰਨੇ ਧਰਨੇ ਲੱਗਦੇ ਜੀ ਸੀਐਮ ਰੈਜ਼ੀਡੈਂਸ ਤੇ, ਕਿੰਨੇ ਧਰਨੇ ਲੱਗਦੇ ਹੋਰਨਾਂ ਥਾਵਾਂ ਤੇ, ਟੀਚਰ ਕਿੰਨਾ ਚਿਰ ਹੋ ਗਿਆ। ਤੇ ਆਹ ਜਿਹਨਾਂ ਜਥੇਬੰਦੀਆਂ ਦਾ ਨਾਂ ਕਹਿੰਦੇ, ਉਹ ਕਿਸੇ ਵੇਲੇ ਮਾਨ ਦੇ ਘਰ ਵੀ ਧਰਨਾ ਲਾਇਆ, ਫਿਰ ਉੱਥੇ ਕਹਿੰਦੇ ਜੀ ਸਾਡਾ ਸਮਾਨ ਸਾਰਾ ਚੱਕ ਲਿਆ, ਉਦੋਂ ਨਹੀਂ ਸੀ ਪਰਚਾ ਦਰਜ ਹੁੰਦਾ। ਜਿਹੜੇ ਹੁਣ ਮਾਹੌਲ ਦੇਖਿਆ ਬਦਲ ਰਿਹਾ, ਉਸ ਵੇਲੇ ਆ ਕੇ ਹੁਣ ਪਰਚੇ ਦੀ ਗੱਲ ਗਾਹਾਂ ਚਲਾ ਦਿੱਤੀ। ਉਹ ਵੀ ਕੋਰਟ ਦੇ ਵਿੱਚ ਪਹਿਲਾਂ ਕੁਛ ਕਹਿ ਰਹੇ, ਅੱਠਾਂ ਨੌਆਂ ਦਿਨਾਂ ਬਾਅਦ ਇਹ ਬਦਲ ਗਏ ਭਈ ਇਹ ਤਾਂ ਮੂੰਹ ਦੀ ਖਾਣੀ ਪੈ ਜਾਣੀ ਆ ਫਿਰ। ਤੇ ਇਸ ਕਰਕੇ ਵੀਰੋ ਦੋ ਘੰਟਿਆਂ ਦੇ ਵਿੱਚ ਅਸੀਂ ਪਰਚਾ ਦਰਜ ਕਰਾ ਦਿਆਂਗੇ। ਮੈਨੂੰ ਟੈਲੀਫੋਨ ਗਿਆ ਜੀ, ਉਹ ਪਰਚਾ ਦੀ ਅਸ਼ੋਰੈਂਸ ਦੇ ਆਏ ਆ ਤੇ ਦੋ ਘੰਟਿਆਂ ਬਾਅਦ ਦਰਜ ਵੀ ਹੋ ਗਿਆ। ਇਹ ਕਿਹੜਾ ਡਰਾਮੈਟੀਕਲ ਢੰਗ ਆ ਜੀ, ਮੈਨੂੰ ਦੱਸੋ ਕਿ ਇੱਕ ਸਾਂਸਦ ਦੇ ਖਿਲਾਫ ਪਰਚਾ ਦਰਜ ਹੋਣਾ ਬਗੈਰ ਇਨਕੁਆਰੀ ਤੋਂ ਹੋ ਜਾਣਾ? ਇਨਕੁਆਰੀ ਡਾਕਟਰ ਈਸਰ ਸਿੰਘ ਨੇ ਕੀਤੀ, ਉਹਨੂੰ ਫਿਰ ਮੰਨੋ ਵੀ। ਕਿਧਰੇ ਨਹੀਂ ਬੇਅਦਬੀ ਦਾ, ਚਲੋ ਇੱਕ ਬੰਦਾ ਵੀ ਕਹਿ ਦੇਵੇ, ਕੋਈ ਬੇਅਦਬੀ ਦਾ ਉਹਨੇ ਪੱਖ ਕਿਹਾ, ਕੋਈ ਪੱਖ ਨਹੀਂ ਬੇਅਦਬੀ ਦਾ ਉਹਨੇ ਕਿਹਾ। ਆ ਜਿਹੜੀ ਪਰਸੋਂ ਹੁਣ ਅਕਾਲ ਤਖਤ ਦਾ ਹੁਕਮਨਾਮਾ ਹੋਇਆ, ਕਾਪੀ ਦਿਓ ਮੈਨੂੰ, ਉਹਦੇ ਵਿੱਚ ਇੱਕ ਸੈਕੰਡ ਲਾਸਟ ਪੇਜ ਆ ਜਿਹਨੂੰ ਮੀਡੀਆ ਵੀ ਬਹੁਤ ਆਧਾਰ ਬਣਾ ਰਿਹਾ। ਉਹ ਇੱਕ ਇਰਰੈਗੂਲੈਰਿਟੀ ਆ। ਉਹ ਇੱਕ ਇਰਰੈਗੂਲੈਰਿਟੀ ਇਸ ਕਰਕੇ ਆ ਕਿ ਸ਼੍ਰੋਮਣੀ ਕਮੇਟੀ ਨੂੰ ਹਦਾਇਤ ਕੀਤੀ ਆ। ਉਹ ਹਦਾਇਤ ਕੀ ਆ? ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ ਵੀ ਕਿੰਨੇ ਸਰੂਪ ਸਾਲ ਦੇ ਛਪਦੇ ਆ। ਹੁਣ ਤਾਂ ਸਾਡੇ ਕੋਲ ਕੱਲਾ ਕੱਲਾ ਵੇਰਵਾ ਹੁੰਦਾ, ਉਦਾਂ ਵੀ ਵੇਰਵਾ ਹੁੰਦਾ। ਤੇ ਜੇ ਕਿਸੇ ਨੇ ਠੱਗੀ ਠਾਰੀ ਦੀ ਨੀਤ ਦੇ ਨਾਲ ਉੱਥੇ ਇੱਕ ਬੰਦੇ ਨੇ ਸਾਰਾ ਭ੍ਰਸ਼ਟ ਸਿਸਟਮ ਕਰ ਦਿੱਤਾ, ਠੀਕ ਹੈ, ਉਹਦੇ ਲਈ ਵੱਡੇ ਅਧਿਕਾਰੀ ਵੀ ਜ਼ਿੰਮੇਵਾਰ ਆ, ਨਿਗਲੀਜੈਂਸ ਹੀ ਆ ਨਾ ਉਹਨਾਂ ਦੀ ਵੀ। ਤੇ ਬਾਰ-ਬਾਰ ਇਹ ਗੱਲ ਕਹਿ ਕੇ ਲੋਕਾਂ ਨੂੰ ਗੁੰਮਰਾਹ ਕਰਨਾ ਇਹ ਭਈ ਜੀ ਇਹ ਬੇਅਦਬੀ ਆ ਜੀ, ਇਹ ਆਪਣੇ ਚੋਰੀ ਆ, ਨਾ ਚੋਰੀ ਦਾ ਕਿਤੇ ਡਾਕਟਰ ਈਸਰ ਸਿੰਘ ਨੇ ਕਿਹਾ ਤੇ ਨਾ ਬੇਅਦਬੀ ਦਾ ਕਿਹਾ। ਸੋ ਵੀਰੋ, ਮੈਂ ਤੁਹਾਨੂੰ ਨਿਮਰਤਾ ਸਹਿਤ, ਤੁਸੀਂ ਮੀਡੀਏ ਵਾਲੇ ਆ, ਤੁਹਾਨੂੰ ਵੀ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਸੱਚ ਨੂੰ ਪਛਾਣੀਏ। ਕਈ ਵਾਰੀ ਸੋਸ਼ਲ ਮੀਡੀਆ ਤੁਹਾਡਾ ਧੰਨਵਾਦ ਆ, ਕਈ ਵਾਰੀ ਆਪਾਂ ਜ਼ਿਆਦਾ ਕਰ ਦਿੰਦੇ। ਮੇਰੇ ਤੇ ਵੀ ਕਈ ਵਾਰੀ ਮੇਰਾ ਸੁਭਾਅ ਨਹੀਂਗਾ, ਮੇਰੇ ਤੇ ਵੀ ਕਈ ਵਾਰੀ ਕਟਾਕਸ਼ ਬਹੁਤ ਹੁੰਦੇ ਆ ਵੀ ਆਹ ਹੋਇਆ ਉਹ ਹੋਇਆ। ਆਹ ਮਤੇ ਦੀ ਗੱਲ ਚੱਲੀ ਵੀ ਧਾਮੀ ਨੂੰ ਅਧਿਕਾਰ ਦਿੱਤੇ, ਬਣਾ ਕੇ ਕਮੇਟੀ ਵੀ ਗਠਨ ਕਰਨੀ ਸੀ ਸਾਰਾ ਕੁਝ, ਪਰ ਉਦੋਂ ਬਾਅਦ ਪੰਜ ਨੌ ਨੂੰ ਮਤਾ ਫਿਰ ਉਹਦੇ ਚ ਅਮੈਂਡਮੈਂਟ ਕਰਤੀ। ਕਿਉਂ ਅਮੈਂਡਮੈਂਟ ਕੀਤੀ? ਕੋਈ ਮੰਦ ਭਾਵਨਾ ਨਾਲ ਕੀਤੀ ਸੀ? ਪਰ ਇਸ ਕਰਕੇ ਕਿ ਇਹਦਾ ਇੱਕ ਨੋਰਮ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੰਡੀਪੈਂਡੈਂਟ ਬਾਡੀ ਆ, ਕਿਤੇ ਅਸੀਂ ਦੋਸ਼ੀ ਨਾ ਗਰਦਾਨੇ ਜਾਈਏ। ਤੇ ਦੂਜੀ ਗੱਲ ਫੇਰ ਉਹਦੇ ਵਿੱਚ ਦੇਖੋ, ਜਿਹੜੀ ਸਾਡੇ ਵਾਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਿਸੇ ਪਾਰਟ 'ਚ ਨਹੀਂ ਸੀ, ਅਸੀਂ ਫੇਰ ਵੀ ਅਣਗਹਿਲੀ ਕਰਕੇ ਅਕਾਲ ਤਖਤ ਤੇ ਪੇਸ਼ ਹੋ ਗਿਆ ਜੀ ਵੀ ਅਸੀਂ, ਕਿਉਂਕਿ ਹੁਣ ਅਸੀਂ ਉਸ ਵੇਲੇ ਅਸੀਂ ਵੀਹ ਇੱਕੀ ਦੇ ਵਿੱਚ ਸੀ, ਉੱਨੀ ਵੀਹ ਦੇ ਵਿੱਚ ਸੀਗੇ, ਤੇ ਅਸੀਂ ਫੇਰ ਵੀ ਖਿਮਾ ਜਾਚਨਾ ਕਰਦੇ ਹਾਂ ਕੋਈ ਸਤਿਗੁਰੂ ਜੀ ਇਦਾਂ ਦਾ ਸਮਾਂ ਨਾ ਲਿਆਉਣ। ਤੇ ਇਸ ਕਰਕੇ ਭਾਈ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਸੱਚ ਨੂੰ ਪਛਾਣੀਏ, ਝੂਠ ਨੂੰ ਆਪਾਂ ਨਕਾਰੀਏ। ਬਹੁਤ ਚਿਰ ਝੂਠ ਚੱਲ ਗਿਆ, ਜਿਸ ਲਈ ਰਾਜ ਸੱਤਾ ਦੀ ਹੁਣ ਡੋਲਦੇ ਸਿੰਘਾਸਣ, ਫੇਰ ਭਾਈ ਮੈਂ ਤਾਂ ਹੁਣ ਤਰਕ ਕਰਨਾ ਕੋਈ ਨਹੀਂਗਾ, ਫਿਰ ਡੋਲਦੇ ਸਿੰਘਾਸਣਾਂ ਤੇ ਆਪਾਂ ਕਈ ਵਾਰੀ ਫੇਰ ਆਪਣਾ ਬਚਾਉਣ ਲਈ ਬਹੁਤ ਕੁਝ ਕਰਦੇ ਹਾਂ। ਆਹ ਇਹਦਾ ਸੈਕਿੰਡ ਜਿਹੜਾ ਪੇਜ ਮੈਂ ਕਿਹਾ ਇਹ ਇਰੈਗੂਲਰਿਟੀ ਆ। ਉਹ ਇਰੈਗੂਲਰਿਟੀ ਕੀ ਆ ਕਿ ਬੰਦੇ ਨੇ ਪੈਸੇ ਖਾਣ ਦੀ ਨੀਤ ਦੇ ਨਾਲ ਦੇਖੋ ਸਾਰੇ ਹੀ, ਮੈਂ ਕਿਸੇ ਨੂੰ ਨਾ ਕਿਸੇ ਨੂੰ ਮਾੜਾ ਸ਼ਬਦ ਬੋਲਾਂ, ਪਰ ਗੁਰੂ ਜਾਣਦਾ, ਜਿਨ ਗੁਰੂ ਦੇ ਨਾਲ ਕੀਤੀ ਨਾ ਠੱਗੀ ਠੋਰੀ, ਚਾਹੇ EMPLOYEE ਆ ਤੇ ਚਾਹੇ ਕੋਈ ਪ੍ਰਬੰਧਕ ਕਰਤਾ ਤੇ ਚਾਹੇ ਕੋਈ ਹੋਰ ਆ, ਬਖਸ਼ਿਆ ਨਹੀਂ ਜਾਂਦਾ ਯਾਰੋ। ਸਤਿਗੁਰੂ ਜੀ ਨਹੀਂ ਬਖਸ਼ਦੇ, ਖਾਸ ਕਰਕੇ ਗੁਰੂ ਗ੍ਰੰਥ ਦੇ ਮੁੱਦੇ ਦੇ ਉੱਤੇ ਫਿਰ ਨਹੀਂ ਬਖਸ਼ਿਆ ਜਾਂਦਾ ਕੋਈ ਵੀ। ਸੋ ਇਸ ਕਰਕੇ ਅਕਾਲ ਤਖਤ ਸਾਹਿਬ ਤੋਂ ਅਸੀਂ ਉਦੋਂ ਵੀ ਬੜਾ ਸੋਚ ਵਿਚਾਰ ਕਰਕੇ ਭਈ ਚਲੋ ਪੁਲਿਸ ਨੂੰ ਨਹੀਂ ਦੇਣਾ, ਫਿਰ ਕੌਣ ਕਰੇ। ਉਹ ਸਾਰੀ ਪੜਤਾਲ ਡਾਕਟਰ ਈਸਰ ਸਿੰਘ ਹੁਣੀ ਕਰ ਲਈ ਸੀ ਪਹਿਲਾਂ ਹੀ। ਅਸੀਂ ਅਕਾਲ ਤਖਤ ਨੂੰ ਲਿਖਿਆ, ਅਕਾਲ ਤਖਤ ਨੇ ਕਿਹਾ ਬਹੱਤਰ ਘੰਟੇ 'ਚ ਇਹਨਾਂ ਦੇ ਖਿਲਾਫ ਕਾਰਵਾਈ ਕਰੋ। ਅਸੀਂ ਬਹੱਤਰ ਘੰਟਿਆਂ ਦੇ ਵਿੱਚ ਕਾਰਵਾਈ ਵੀ ਕਰ ਦਿੱਤੀ ਔਰ ਫਿਰ ਸਾਰਾ ਕੁਝ ਅਕਾਲ ਤਖਤ ਦੀ ਦੇਖ ਰੇਖ ਵਿੱਚ ਹੋਇਆ। ਤੇ ਮੈਂ ਇਹ ਵੀ ਮਹਿਸੂਸ ਕਰਦਾ, ਕਿਉਂਕਿ ਸੱਚ ਸੱਚੇ ਹੁੰਦਾ, ਸਰਦਾਰ ਹਰਪ੍ਰੀਤ ਸਿੰਘ ਜੀ ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ ਐਸੇ ਮੰਜੀ ਸਾਹਿਬ ਦੀਵਾਨ ਹਾਲ ਦੇ ਵਿੱਚ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੌ ਸਾਲਾ ਮਨਾਇਆ ਸੀ, ਚਲੋ ਅਹੁਦਿਆਂ ਤੇ ਕਈ ਵਾਰੀ ਹੁੰਦੇ, ਕਈ ਵਾਰੀ ਬਾਅਦ ਚ, ਕਿਉਂਕਿ ਅਕਾਲ ਤਖਤ ਤਾਂ ਮਹਾਨ ਹੀ ਆ, ਅੱਜ ਮੈਂ ਵੀ ਪ੍ਰਧਾਨ ਆ, ਕੱਲ੍ਹ ਨੂੰ ਨਹੀਂ ਹੋਊਂਗਾ। ਤੇ ਉਹਨਾਂ ਨੇ ਸਾਰਾ ਕਲੀਅਰ ਵੀ ਕੀਤਾ ਸੀ, ਪਰ ਇਹ ਤਾਂ ਕਦੇ ਵੀ ਨਹੀਂ ਹੋਇਆ ਪਿਕ ਐਂਡ ਚੂਜ਼ ਕਰ ਲਓ, ਵਿੱਚੋਂ ਕੁਝ ਚੱਕ ਲਈਏ ਕੁਝ ਛੱਡ ਦਈਏ। ਸੋ ਆਹ ਲੀਗਲ ਐਸਪੈਕਟ ਜਿਹੜਾ ਆ ਮੈਂ ਤਾਂ ਪੇਸ਼ ਕੀਤਾ ਕਿ ਸੱਤ ਅੱਠ ਨੂੰ ਇਹਨੇ ਦੇਖਿਆ ਵੀ ਹੁਣ ਇਹ ਨੁਕਸਾਨ ਹੋ ਜਾਣਾ ਬਹੁਤ ਵੱਡਾ, ਤੇ ਇਹਨੀ ਕੋਰਟ ਤੋਂ ਫੈਸਲਾ ਲੈਣ ਦੀ ਬਜਾਏ ਇਹਨਾਂ ਨੇ ਫਿਰ ਉਹ ਆਧਾਰ ਬਣਾ ਲਿਆ ਉਸ ਐਪਲੀਕੇਸ਼ਨ ਦਾ, ਉਸ ਨੋਟਿਸ ਦਾ, ਤੇ ਕੋਰਟ ਨੇ ਫਿਰ ਬਿਲਕੁਲ ਅਕੋਰਡਿੰਗਲੀ ਮੈਰਿਟ ਦੇ ਫੈਸਲਾ ਕੀਤਾ। ਉਹ ਜਿਹੜੀ ਪਟੀਸ਼ਨ ਸੀ ਗੁਰਬਚਨ ਸਿੰਘ ਦੀ, ਉਹਨੂੰ ਐਜ਼ ਸੱਚ ਡਿਸਪੋਜ਼ ਆਫ ਕੀਤਾ, ਕਿਉਂਕਿ ਫਿਰ ਲੋੜ ਹੀ ਨਹੀਂ ਰਹਿ ਗਈ। ਸੋ ਇਸ ਕਰਕੇ ਟਿਲਟ ਕਰਕੇ ਸਾਰਾ ਕੁਝ ਇਹ ਹੋਇਆ। ਗੁਰੂ ਸਾਹਿਬ ਕਿਰਪਾ ਕਰਨ। ਤੁਹਾਡਾ ਵੀ ਸਾਰਿਆਂ ਦਾ ਧੰਨਵਾਦ। ਆਹ ਮੈਂਬਰ ਸਾਹਿਬ ਮੇਰੇ ਸਤਿਕਾਰ ਦੇ ਨਾਲ ਬੈਠੇ ਸਾਰੇ, ਇਹਨਾਂ ਦਾ ਵੀ ਧੰਨਵਾਦ।
ਪ੍ਰਧਾਨ ਜੀ, ਡਾਕਟਰ ਈਸ਼ਰ ਸਿੰਘ ਦੀ ਰਿਪੋਰਟ 'ਚ ਇਹ ਵੀ ਲਿਖਿਆ ਗਿਆ ਸੀ ਕਿ ਭਵਿੱਖ 'ਚ ਇਸ ਮੁੱਦੇ ਤੇ ਕੋਈ ਸਿਆਸਤ ਨਹੀਂ ਹੋਣੀ ਚਾਹੀਦੀ। ਇਸ ਗੱਲ ਦਾ ਜ਼ਿਕਰ ਗੜਗੱਜ ਸਾਹਿਬ ਨੇ ਵੀ ਕੀਤਾ ਹੈ, ਪਰ ਤੁਹਾਨੂੰ ਲੱਗਦਾ ਕਿ ਹੁਣ ਸਿਆਸਤ ਹੋ ਰਹੀ ਹੈ?
ਦੇਖੋ ਦੇਖੋ ਮੇਰੀ ਬੇਨਤੀ ਸੁਣੋ, ਜਿਹੜਾ ਮੁੱਖ ਮੰਤਰੀ, ਕਿਉਂ ਜਦੋਂ ਕੈਬਨਿਟ ਦੀ ਮੀਟਿੰਗ ਹੁੰਦੀ ਆ ਤੇ ਅੱਜ ਤੱਕ ਮੰਤਰੀ ਆਉਂਦੇ ਆ, ਉਹ ਕਈ ਵਾਰੀ ਬੋਲ ਦਿੰਦੇ ਪਿਆ ਆਹ ਇਸ ਮੁੱਦੇ ਹੋਏ, ਤੇ ਮੁੱਖ ਮੰਤਰੀ ਸਾਹਿਬ ਨੂੰ ਆਪ ਬੋਲਣਾ ਪੈ ਗਿਆ। ਇਹ ਤੋਂ ਵੱਡਾ ਹੋਰ ਰਾਜਨੀਤੀ ਕੀ ਹੋਣੀ ਆ, ਉਹ ਵੀ ਅਕਾਲ ਤਖਤ ਦੇ ਮੁੱਦੇ ਦੇ ਉੱਤੇ। ਸੋ ਵੀਰੋ, ਮੇਰਾ ਹਾਸਾ ਠੱਠਾ ਕਰਨ ਦਾ ਕਦੇ ਸੁਭਾਅ ਨਹੀਂਗਾ, ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਜੋ ਕੁਛ ਆ ਸਾਰੇ ਦਾ ਸਾਰਾ ਰਾਜਨੀਤੀ ਦੀ ਭੇਟ ਚੜਿਆ, ਉਦੋਂ ਜ਼ਿਆਦਾ ਕੁਝ ਵੀ ਨਹੀਂਗਾ।
ਪ੍ਰਧਾਨ ਜੀ, ਜੇ ਅਦਾਲਤਾਂ ਦੀ ਗੱਲ ਕਰਦੇ ਹਾਂ ਆਪਾਂ।
ਪ੍ਰਧਾਨ ਜੀ, ਇਹ ਇਹ ਕਾਰਵਾਈ ਜਿਹੜੀ ਹੈ ਸਰਕਾਰ ਦੀ ਹੈ, ਕੀ ਇਹ ਕੰਟੈਂਪਟ ਆਫ ਕੋਰਟ ਹੈ?
ਦੇਖੋ, ਕੰਟੈਂਪਟ ਆਫ ਕੋਰਟ ਨਹੀਂ, ਕਿਉਂਕਿ ਇਹਨਾਂ ਨੇ ਆਪ ਅੰਡਰਟੇਕਿੰਗ ਦੇ ਦਿੱਤੀ ਜਾ ਕੇ। ਇਹਨੀ ਅਠਾਰਾਂ ਅੱਠ ਦਾ ਲੈਟਰ ਦੇ ਕੇ ਜਿਹੜਾ ਸੈਕਟਰੀ ਨੇ ਲਿਖਿਆ ਏਡੀਜੀਪੀ ਨੂੰ, ਉਹਦਾ ਆਧਾਰ ਬਣਾ ਕੇ ਜਾਂ ਤਾਂ ਕੋਰਟ ਤੋਂ ਫਿਰ ਡਿਸਪੋਜ਼ ਆਫ ਕਰਾਉਂਦੇ ਨਾ। ਕੋਰਟ ਨੇ ਤਾਂ ਐਸ ਸੱਚ ਕਹਿਤਾ ਗੁਰਬਚਨ ਸਿੰਘ ਦੀ ਜਿਹੜੀ ਸੀਗੀ ਉਹਨੂੰ ਡਿਸਪੋਜ਼ ਆਫ ਕੀਤਾ ਜਾਂਦਾ, ਤੇ ਬੇਦਾ ਹੋਪ ਇਹ ਕਾਰਵਾਈ ਕਰਨਗੇ ਉਹਦੇ ਉੱਤੇ। ਤੇ ਕਾਰਵਾਈ ਤਾਂ ਹੁਣ ਹਾਈ ਕੋਰਟ ਦੇ ਆ, ਪਹਿਲਾਂ ਪਹਿਲਾਂ ਜਿੰਨੇ ਰਿਪਲਾਈ ਦਿੱਤੇ ਇਹਨਾਂ ਦੇ ਹੀ ਆ ਨਾ।